ਸਭ ਤੋਂ ਪਹਿਲਾਂ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਹੋਰ ਠੀਕ ਠਾਕ ਹੋ ਬਾਈ? ਤਾਂ ਅੱਜ ਆਪਾਂ ਖੜੇ ਹਾਂ ਆਪਣੀਆਂ ਬੱਕਰੀਆਂ ਦੇ ਵਿੱਚ ਬਾਈ। ਤਾਂ ਕਿਸੇ ਬਾਈ ਨੂੰ ਲੋੜ ਹੋਵੇ ਬੱਕਰੀਆਂ ਦੀ ਤਾਂ ਆਪਣੇ ਨਾਲ ਕਨੈਕਟ ਕਰ ਸਕਦਾ ਵੀਰੇ। ਆਹ ਦੇਖ ਸਕਦੇ ਹੋ ਵੀਰੇ, ਅੱਜ ਝੜੀ ਲੱਗ ਰਹੀ ਸੀ, ਕਿਸੇ ਪਾਸੇ ਗਏ ਨਹੀਂ ਵੀਰੇ, ਕਿਸੇ ਮੰਡੀ ਤੇ ਨਹੀਂ ਗਏ ਬਾਈ ਜੀ। ਮੰਡੀਆਂ ਰੋਜ਼ ਹੀ ਚੱਲਦੀਆਂ ਰਹਿੰਦੀਆਂ ਨੇਗੀਆਂ। ਤਾਂ ਝੜੀ ਦੇ ਵਿੱਚ ਬਾਈ ਜੀ ਸਾਨੂੰ ਜ਼ਰੂਰੀ ਹੁੰਦਾ ਮਾਲ ਦੇ ਵਿੱਚ ਖੜਨਾ ਵੀਰੇ। ਠੀਕ ਹੈ ਜੀ। ਆਹ ਬੱਕਰੀਆਂ ਆਪਣੇ ਕੋਲੇ ਵਿਕਾਊ ਨੇ ਬਾਈ, ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਜ਼ਰੂਰ ਕਰ ਸਕਦਾ ਵੀਰੇ। ਆਹ ਦੇਖੋ ਵੀਰੇ, ਆਹ ਦੇਖ ਸਕਦੇ ਹੋ ਬਾਈ, ਇਹ ਬੱਕਰੀਆਂ ਵਿਕਾਊ ਨੇ ਆਪਣੇ ਲਵੇ। ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕਨੈਕਟ ਨੰਬਰ ਤੇ ਜ਼ਰੂਰ ਕਰ ਸਕਦਾ ਵੀਰੇ, ਤਾਂ ਜ਼ਰੂਰ ਮਿਲ ਜਾਣਗੀਆਂ ਬਾਈ ਜੀ। ਦੇਖ ਸਕਦੇ ਹੋ, ਠੀਕ ਹੈ ਜੀ। ਨਵੇਂ ਦੰਦਾਂ 'ਚ ਨੇ ਬਾਈ, ਕੋਈ ਬੁੜੀ ਬੱਕਰੀ ਨਹੀਂ ਹੋਊਗੀ, ਪੱਕੀ ਨਹੀਂ ਹੋਊਗੀ ਬਾਈ। ਆਹ ਦੇਖੋ ਜੀ, ਆਹ ਦੇਖ ਸਕਦੇ ਹੋ ਬਾਈ। ਵੀਰੇ ਅੱਜ ਖਾਸ ਕਰਕੇ ਤਾਂ ਝੜੀ ਦਾ ਮੌਸਮ ਸੀ ਬਾਈ ਜੀ, ਬੱਕਰੀਆਂ ਦੇ ਵਿੱਚ ਹੀ ਫਿਰਦੇ ਆਗੇ। ਤਾਂ ਝੜੀ ਦੇ ਵਿੱਚ ਥੋੜਾ ਜਿਹਾ ਇਹਨਾਂ ਦੀ ਗੌਰ ਭਾਰ ਜ਼ਰੂਰੀ ਆ ਬਾਈ ਜੀ ਕਰਨੀ, ਠੀਕ ਹੈ ਜੀ। ਤਾਂ ਬੜੇ ਤਰੀਕੇ ਨਾਲ ਬਾਈ ਜੀ ਸਾਂਭਣੀਆਂ ਪੈਂਦੀਆਂ ਨੇ। ਕਈ ਬੰਦੇ ਹੁੰਦੇ ਨੇ ਬਾਈ ਜੀ ਗੌਰ ਨਹੀਂ ਕਰਦੇ ਹੈਗੇ। ਸੁੱਕੇ ਥਾਂ ਦਾ ਵੀਰੇ ਬਹੁਤ ਜ਼ਿਆਦਾ ਜ਼ਰੂਰੀ ਆ, ਠੀਕ ਹੈ ਜੀ। ਤਾਂ ਮਾਲ ਦੀ ਬਹੁਤ ਜ਼ਰੂਰੀ ਜ਼ਰੂਰਤ ਸਾਂਭਣਾ ਪੈਂਦਾ ਵੀਰੇ ਗੌਰ ਨਾਲ, ਠੀਕ ਹੈ ਜੀ। ਕਈ ਵਾਰੀ ਬੰਦੇ ਹੁੰਦੇ ਨੇ ਅਣਗਹਿਲੀ ਕਰ ਜਾਂਦੇ ਨੇ ਬਾਈ ਜੀ, ਅਣਗਹਿਲੀ ਨਹੀਂ ਕਰਨੀ ਚਾਹੀਦੀ ਇਹ ਮਾਲ ਦੇ ਵਿੱਚ, ਠੀਕ ਹੈ ਜੀ। ਹੁਣ ਅੱਜ ਅਸੀਂ ਘਰੇ ਸੀ ਵੀਰੇ, ਤਾਂ ਮਾਲ ਦੇ ਵਿੱਚ ਫਿਰਦੇ ਆ, ਬੜੀ ਗੌਰ ਨਾਲ ਵੀਰੇ ਸਾਂਭਣੀਆਂ ਪੈਂਦੀਆਂ ਨੇਗੀਆਂ, ਠੀਕ ਹੈ ਜੀ। ਛੋਲਿਆਂ ਦਾ ਛਿਲਕਾ ਹੋ ਗਿਆ ਬਾਈ ਜੀ, ਜਿਵੇਂ ਮੂੰਗੀ ਦਾ ਨੀਰਾ ਹੋ ਗਿਆ ਬਾਈ, ਤਾਂ ਇਸ ਕਰਕੇ ਵੀਰੇ ਗੌਰ ਜ਼ਰੂਰੀ ਹੈਗੀ। ਤਾਂ ਸਾਂਭ ਸੰਭਾਈ ਵੀ ਜ਼ਰੂਰ ਆ ਵੀਰੇ। ਕਈ ਵਾਰੀ ਨਵੇਂ ਬੰਦੇ ਵੀਰੇ ਰੱਖ ਲੈਂਦੇ ਨੇ ਚੀਜ਼, ਸਾਂਭਣ ਦੀ ਬਹੁਤ ਦਿੱਕਤ ਆਉਂਦੀ ਆ ਬਾਈ ਜੀ। ਸਾਂਭਣ ਕਨੀ ਨਾ ਕਣਤਾਇਆ ਕਰੋ, ਤਾਂ ਸਾਂਭਣਾ ਦਾ ਬਾਈ ਜੀ ਇਹਨਾਂ ਨੂੰ ਜ਼ਰੂਰੀ ਪੈਂਦਾ ਆ, ਠੀਕ ਹੈ ਜੀ। ਜਿਵੇਂ ਹੁਣ ਅੱਜ ਅਸੀਂ ਬੱਕਰੀਆਂ 'ਚ ਫਿਰ ਰਹੇ ਆ ਵੀਰੇ, ਬੜੀ ਮਿਹਨਤ ਨਾਲ ਚਾਰਨ ਲੱਗ ਰਿਹਾ ਇਹਨਾਂ ਨੂੰ, ਠੀਕ ਹੈ ਜੀ। ਹਾਂ ਜੀ ਹਾਂ ਬਾਈ। ਬਾਈ ਬਹੁਤ ਅਗਲਾ ਕਹਿੰਦਾ ਬੱਕਰੀ ਰੱਖ ਲਈ, ਬੱਕਰੀ ਰੱਖਣੀ ਵੀ ਬੜੀ ਔਖੀ ਹੁੰਦੀ ਆ ਵੀਰੇ। ਕਈ ਬੰਦੇ ਰੱਖ ਲੈਂਦੇ ਨੇ, ਗੌਰ ਕਰਦੇ ਨਹੀਂ ਵੀਰੇ, ਫਿਰ ਕਹਿੰਦੇ ਨੇ ਘਾਟਾ ਪੈ ਗਿਆ। ਘਾਟਾ ਤਾਂ ਪਊਗਾ ਵੀਰੇ ਜੇ ਆਪਾਂ ਇਹਨਾਂ ਦੀ ਗੌਰ ਨਾ ਕਰਾਂਗੇ, ਠੀਕ ਹੈ ਜੀ। ਅੱਜ ਦੇਖ ਸਕਦੇ ਹੋ ਬਾਈ ਤੁਸੀਂ ਤਾਂ ਕਿੰਨੀ ਗੌਰ ਨਾਲ ਆਪਾਂ ਇਹਨਾਂ ਬੱਕਰੀਆਂ ਨੂੰ ਸਾਂਭਣ ਲੱਗ ਰਹੇ ਹਾਂ ਵੀਰੇ। ਤਾਂ ਬਹੁਤ ਹੀ ਗੌਰ ਨਾਲ ਇਹਨਾਂ ਨੂੰ ਚਾਰਨ ਲੱਗ ਰਹੇ ਹਾਂ ਬਾਈ ਜੀ, ਠੀਕ ਹੈ ਜੀ। ਹਾਂ, ਗੌਰ ਬਾਈ ਜੀ ਜ਼ਰੂਰੀ ਹੈਗੀ। ਕਿਸੇ ਵੀ ਤਰੀਕੇ ਨਾਲ ਅਗਲਾ ਕਹਿੰਦਾ ਬੱਕਰੀ ਰੱਖ ਲਈ ਬਾਈ, ਤਾਂ ਬੱਕਰੀ ਦੀ ਗੌਰ ਜ਼ਰੂਰੀ ਆ ਵੀਰੇ। ਆਹ ਦੇਖ ਸਕਦੇ ਹੋ ਬਾਈ ਕਿਹੜੇ ਤਰੀਕੇ ਨਾਲ ਅਸੀਂ ਚਾਰਨ ਲੱਗ ਰਹੇ ਆ ਇਹਨਾਂ ਨੂੰ, ਤਾਂ ਕਿਹੜੇ ਤਰੀਕੇ ਨਾਲ ਇਹਨਾਂ ਨੂੰ ਅਸੀਂ ਸਾਂਭ ਸੰਭਾਲ ਕਰਨ ਲੱਗ ਰਹੇ ਆ ਬਾਈ, ਠੀਕ ਹੈ ਜੀ।
ਹਾਂਜੀ ਹਾਂ, ਆ ਦੇਖੋ ਬਾਈ ਜੀ, ਕਈ ਵਾਰੀ ਕਈ ਬੰਦੇ ਪੁੱਛੀ ਜਾਂਦੇ ਨੇ ਵੀ ਬੱਕਰੀ ਕਿਵੇਂ ਦੀ ਆ। ਪਹਿਲੇ ਸੂਏ ਪੱਠ ਸੀ ਬਾਈ ਜੀ, ਗੱਭਣਾ ਹੁਣ 2.5-3 ਮਹੀਨਿਆਂ ਦੀ, 4 ਤੋਂ 6 ਦੰਦ ਚ ਹੋ ਗਈ ਵੀਰੇ ਇਹ ਹੁਣ। ਠੀਕ ਆ ਜੀ, ਦੇਖ ਸਕਦੇ ਹੋ ਬਾਈ, ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸ ਨਹੀਂ ਹੋਊਗਾ ਵੀਰੇ। ਆ ਜਿਵੇਂ ਨਵੀਂ ਪੱਠ ਆ ਵੀਰੇ, ਦੇਖ ਸਕਦੇ ਹੋ। ਆ ਦੇਖੋ ਜੀ, ਬਿਲਕੁਲ ਨਵੀਆਂ ਬੱਕਰੀਆਂ ਨੇ ਵੀਰੇ। ਠੀਕ ਆ ਜੀ, ਥਣਾ ਥੁਣਾ ਦੀਆਂ ਬਿਲਕੁਲ ਸਾਫ਼ ਨੇਗੀਆਂ। ਤਾਂ ਇਹ 17,000 ਦੀ ਰੇਂਜ ਦੇ ਵਿੱਚ ਬਾਈ ਜੀ ਦੇ ਦਾਂਗੇ। 10 ਬੱਕਰੀਆਂ ਆਪਣੇ ਕੋਲੇ ਆਈਆਂ ਨੇ ਬਾਈ, ਦੇਖ ਸਕਦੇ ਹੋ। ਠੀਕ ਆ ਜੀ, ਆ ਦੇਖੋ ਬਿਲਕੁਲ ਸਾਫ਼ ਨੇ ਜੀ। ਆ ਦੇਖੋ ਵੀਰੇ, ਜਮਾ ਓਕੇ ਨੇ ਬਾਈ ਜੀ। ਸਾਰੀਆਂ ਨਵਾਂ ਦੀਆਂ ਨਵੀਆਂ ਹੋਣਗੀਆਂ ਵੀਰੇ, ਸਾਰੀਆਂ ਦੰਦਾਂ ਦੀਆਂ ਨਵੀਆਂ ਨੇ ਬਾਈ ਜੀ, ਕੋਈ ਦੰਦ ਘਸੇ ਨਹੀਂ ਹੈਗੇ ਇਹਨਾਂ ਦੇ। ਠੀਕ ਹੈ ਜੀ, ਆ ਕਾਲੀ ਬੱਕਰੀ ਫੜ ਲਿਆ ਪੁੱਤ। ਆ ਦੇਖੋ ਜੀ, ਆ ਦੋ ਦੰਦ ਪੱਠ ਆ ਵੀਰੇ, ਆ ਦੇਖ ਸਕਦੇ ਹੋ। ਆ ਦੇਖੋ ਜੀ, ਇਹ ਦੋ ਦੰਦ ਹੋਈ ਆ ਬਾਈ ਜੀ। ਕਿਸੇ ਬਾਈ ਨੂੰ ਲੋੜ ਹੋਵੇ ਤਾਂ ਬਹੁਤ ਸਾਫ਼ ਸੁਥਰੀ ਪੱਠ ਆ ਵੀਰੇ। ਕੰਨਾਂ ਕੁੰਨਾਂ ਦੀ ਲੈਂਥ ਵੀਰੇ ਬਹੁਤ ਸੋਹਣੀ ਆ, ਦੇਖ ਸਕਦੇ ਹੋ। ਠੀਕ ਹੈ ਜੀ, ਆ ਕਾਲੀ ਬੱਕਰੀ ਚ ਆ ਗਈ ਵੀਰੇ। ਬੱਕਰੀ ਵੀਰੇ ਵੱਡੀ ਨਹੀਂ ਮਿਲੂਗੀ, ਸਭ ਤੋਂ ਨਵੀਆਂ ਹੀ ਬੱਕਰੀਆਂ ਮਿਲਣਗੀਆਂ ਬਾਈ ਜੀ। ਕਿਸੇ ਬਾਈ ਨੂੰ ਲੋੜ ਹੋਵੇ ਤਾਂ ਸਾਡੇ ਨਾਲ ਕਨੈਕਟ ਜ਼ਰੂਰ ਕਰ ਲੇ। ਦੇਖੋ ਬਾਈ, 4 ਤੋਂ 6 ਦੰਦ ਹੀ ਹੋਣਗੀਆਂ ਵੀਰੇ, ਥਣਾ ਥੁਣਾ ਦੀਆਂ ਬਿਲਕੁਲ ਸਾਫ਼ ਨੇ ਬਾਈ ਜੀ। ਆ ਡੱਬੀ ਪੱਠ ਆ ਗਈ, ਲਾਲ ਡੱਬੀ ਬਾਈ। ਆ ਦੇਖੋ ਵੀਰੇ, ਸਾਰੀਆਂ ਬਿਲਕੁਲ ਹੀ ਓਕੇ ਨੇ ਬਾਈ, ਬਿਲਕੁਲ ਨਵੀਆਂ ਵੀਰੇ। ਆ ਦੇਖ ਸਕਦੇ ਹੋ, ਦੰਦਾਂ ਦੀਆਂ ਥਣਾਂ ਦੀਆਂ ਵੀਰੇ ਬਿਲਕੁਲ ਸਾਫ਼ ਹੋਣਗੀਆਂ। ਕਿਸੇ ਵੀ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨੰਬਰ ਤੇ ਬਾਈ ਕਨੈਕਟ ਕਰਕੇ ਆਪਾਂ ਰੇਟ ਸਭ ਕੁਝ ਦੱਸ ਦਾਂਗੇ ਬਾਈ ਜੀ ਉਹਨੂੰ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਬਾਈ, ਬਿਲਕੁਲ ਨਵੀਆਂ ਨੇ ਵੀਰੇ, ਕੋਈ ਪੱਕੀ ਨਹੀਂ ਹੈਗੀ ਬੱਕਰੀ, ਤਾਂ ਕੋਈ ਥਣਾਂ 'ਚ ਫਰਕ ਨਹੀਂ ਹੋਊਗਾ ਬਾਈ ਜੀ। ਆਹ ਵੱਡੀ ਪੱਠ ਹੈ ਜੀ ਆਪਣੇ ਕੋਲੇ, ਕਈ ਵਾਰੀ ਬਾਈ ਕਹਿੰਦਾ ਵੱਡੀ ਪੱਠ ਚਾਹੀਦੀ ਹੈਗੀ, ਆਹ ਦੇਖ ਸਕਦੇ ਹੋ ਵੀਰੇ, ਆਹ ਵੀ ਆਪਣੇ ਕੋਲੇ ਹੁਣ ਆਈਆਂ ਨੇ ਪੱਠਾਂ ਨੇ ਬਾਈ ਨਵੀਆਂ, ਬਿਲਕੁਲ ਓਕੇ ਦੀ ਰਿਪੋਰਟ ਦੇਖੋ। ਆਹ ਦੇਖ ਸਕਦੇ ਹੋ ਬਾਈ, 4 ਤੋਂ 6 ਦੰਦ ਦੀ ਬੱਕਰੀਆਂ ਮਿਲਣਗੀਆਂ ਵੀਰੇ, ਵੱਡੀ ਬੱਕਰੀ ਕੋਈ ਨਹੀਂ ਮਿਲੂਗੀ, ਨਾ ਪੱਕੀ ਮਿਲੇ ਵੀਰੇ।